ਸਤਿ ਸ੍ਰੀ ਅਕਾਲ ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਉਹਨਾਂ ਗਲਤੀਆਂ ਦੀ ਜੋ ਨਵੇਂ ਯੂਟਿਊਬਰਾਂ ਵੱਲੋਂ ਆਮ ਤੌਰ 'ਤੇ ਕੀਤੀਆਂ ਜਾਂਦੀਆਂ ਹਨ, ਜਿਨ੍ਹਾਂ ਕਰਕੇ ਚੈਨਲ ਚਲਾਉਣ ਵਿੱਚ ਰੁਕਾਵਟ ਆਉਂਦੀ ਹੈ। ਤੁਸੀਂ ਵੀ YouTube 'ਤੇ ਨਵਾਂ ਚੈਨਲ ਬਣਾਇਆ ਤਾਂ ਇਹ ਵੀਡੀਓ ਤੁਹਾਡੇ ਲਈ ਸੋਨਾ ਸਾਬਤ ਹੋਣ ਵਾਲੀ ਹੈ। ਬਹੁਤ ਸਾਰੇ ਯੂਟਿਊਬਰ ਦੋ ਚਾਰ ਵੀਡੀਓ ਪਾ ਕੇ ਰੁਕ ਜਾਂਦੇ ਹਨ। ਜੇ ਤੁਹਾਨੂੰ ਕਾਮਯਾਬੀ ਚਾਹੀਦੀ ਹੈ ਤਾਂ ਮਿਹਨਤ ਤਾਂ ਭਈ ਕਰਨੀ ਪਵੇਗੀ। ਇਹ ਸੱਚ ਹੈ ਕਿ ਯੂਟਿਊਬਰ ਸਬਰ ਵਾਲਿਆਂ ਦੀ ਖੇਡ ਹੈ। ਹਫ਼ਤੇ ਵਿੱਚ ਇੱਕ ਦੋ ਵੀਡੀਓ ਜ਼ਰੂਰ ਪਾਓ। ਮੈਂ ਵੀ ਤੁਹਾਡੇ ਵਾਂਗ ਇੱਕ ਨਵਾਂ ਯੂਟਿਊਬਰ ਹਾਂ। ਮੈਂ ਇੱਦਾਂ ਵੇਖ ਵੇਖ ਕੇ ਗਲਤੀਆਂ ਫੜਨ ਦੀ ਕੋਸ਼ਿਸ਼ ਕਰਦਾ ਅਤੇ ਕਰ ਰਿਹਾ ਵਾਂ, ਕਿਉਂਕਿ ਕੋਈ ਵੀ ਕੰਮ ਹੌਲੀ ਹੌਲੀ ਸਿੱਖਿਆ ਜਾਂਦਾ ਅਤੇ ਸਬਰ ਦਾ ਫਲ ਹੀ ਮਿੱਠਾ ਹੁੰਦਾ ਹਮੇਸ਼ਾ। ਦੂਜੇ ਚੈਨਲ ਤੋਂ ਕੰਟੈਂਟ ਕੋਈ ਵੀ ਨਕਲ ਕਰਨਾ ਸਭ ਤੋਂ ਵੱਡੀ ਗਲਤੀ ਹੈ, ਕਿਉਂਕਿ YouTube ਇਹ ਚੀਜ਼ ਪਛਾਣ ਲੈਂਦਾ ਹੈ ਅਤੇ ਫਿਰ ਹੀ ਨਾ ਤਾਂ ਵਿਊਅਰ ਆਉਂਦੇ ਆ ਅਤੇ ਨਾ ਚੈਨਲ ਹੀ ਆਪਣਾ ਅੱਗੇ ਵੱਧਦਾ ਹੈ। ਓਰੀਜਨਲ ਸੋਚੋ ਅਤੇ ਆਪਣਾ ਕੰਟੈਂਟ ਪਾਓ ਜੋ ਲੋਕਾਂ ਤੱਕ ਤੁਹਾਡੀ ਗੱਲ ਪਹੁੰਚ ਸਕੇ। ਥੰਬਨੇਲ, ਟਾਈਟਲ ਇਹੋ ਜਿਹਾ ਲਗਾਓ ਜੋ ਲੋਕਾਂ ਨੂੰ ਆਟੋਮੈਟਿਕ ਤੁਹਾਡੇ ਵੀਡੀਓ 'ਤੇ ਕਲਿੱਕ ਕਰਨ 'ਤੇ ਮਜਬੂਰ ਕਰ ਦੇਵੇ। ਜੇ ਤੁਹਾਡੇ ਥੰਬਨੇਲ, ਟਾਈਟਲ ਸੁਸਤ ਹੋਣਗੇ, ਤੁਸੀਂ ਜਿੰਨੀ ਮਰਜ਼ੀ ਵੀਡੀਓ ਚੰਗੀ ਬਣਾ ਲਓ, ਤੁਹਾਡੇ ਵਿਊਅਰ ਕਦੀ ਵੀ ਨਹੀਂ ਵਧਣਗੇ। ਪਲੀਜ਼ ਸਬਸਕ੍ਰਾਈਬ ਕਰ ਦਿਓ, ਸਕਿੰਟਾਂ ਬਾਅਦ ਇਹ ਕਹਿਣਾ, ਇਸ ਨਾਲ ਸਾਡੇ ਵਿਊਅਰ ਚਿੜਚਿੜੇ ਹੋ ਜਾਂਦੇ ਹਨ ਅਤੇ ਅੱਗੇ ਤੋਂ ਸਾਡੀ ਵੀਡੀਓ ਨਹੀਂ ਦੇਖਦੇ। ਜਦੋਂ ਤੁਸੀਂ ਪੂਰੀ ਵੀਡੀਓ ਬਣਾ ਲੈਂਦੇ ਜੇ ਨਾ, ਤੇ ਲਾਸਟ ਵਿੱਚ ਇੱਕ ਵਾਰ ਸਾਫ਼ ਲਫ਼ਜ਼ਾਂ ਨਾਲ ਕਿਹਾ ਕਰੋ ਜੋ ਵੀ ਤੁਸੀਂ ਆਪਣੇ ਢੰਗ ਦੇ ਨਾਲ ਕਹਿਣਾ ਚਾਹੁੰਦੇ ਜੇ। ਕਈ ਵਾਰ ਆਪਾਂ ਵੀਡੀਓ ਤਾਂ ਲੋਡ ਕਰ ਦਿੰਦੇ ਹਾਂ, ਪਰ ਨਾ ਤਾਂ ਉੱਤੇ ਕੋਈ ਟਾਈਟਲ ਲਗਾਉਣੇ, ਡਿਸਕ੍ਰਿਪਸ਼ਨ ਦੇ ਵਿੱਚ ਕੁਛ ਲਿਖਦੇ ਹਾਂ, ਤਾਂ ਨਾ ਟੈਗ ਵਗੈਰਾ ਦੀ ਵਰਤੋਂ ਕਰਦੇ ਆ, ਜਿਸ ਦੇ ਕਾਰਨ ਸਾਡੀ ਵੀਡੀਓ ਕਈ ਵਾਰ ਲੱਭਦੀ ਨਹੀਂ ਹੈ। YouTube studio 'ਚ ਵਿਖਾਇਆ ਜਾਂਦਾ ਹੈ ਵੀ ਲੋਕ ਕੀ ਛੱਡ ਰਹੇ ਹਨ ਅਤੇ ਕੀ ਕਲਿੱਕ ਕਰ ਰਹੇ ਹਨ। ਜੇ ਤੁਸੀਂ ਇਹ ਨਹੀਂ ਵੇਖਦੇ ਤਾਂ ਗਲਤੀ ਕਦੋਂ ਸੁਧਰੇਗੀ? ਇਸ ਕਰਕੇ YouTube studio ਹਮੇਸ਼ਾ ਚੈੱਕ ਕਰੋ ਵੀ ਸਾਡੀ ਵੀਡੀਓ ਕਿਹੜੀ ਚੱਲੀ ਆ ਜਾਂ ਕਿਹੜੀ ਨਹੀਂ ਚੱਲੀ। ਆਖਿਰ ਵਿੱਚ ਸਭ ਤੋਂ ਵੱਡੀ ਗਲਤੀ, 2-3 ਹਫ਼ਤਿਆਂ ਬਾਅਦ ਹੀ ਹਾਰ ਮੰਨ ਜਾਣੀ। ਕਾਮਯਾਬੀ ਆਪੇ ਨਹੀਂ ਮਿਲਦੀ, ਉਹ ਆਪਾਂ ਨੂੰ ਲੈਣੀ ਪੈਂਦੀ ਆ। ਲਗਾਤਾਰ ਮਿਹਨਤ, ਸਬਰ ਤੇ ਸਿੱਖਣ ਦੀ ਇੱਛਾ, ਇਹੋ ਜਿਹੀ ਮੋਰੈਲਿਟੀ ਚਾਹੀਦੀ ਆਪਣੀ। ਜੀ ਦੋਸਤੋ, ਇਹ ਸੀ ਨਵੇਂ ਯੂਟਿਊਬਰਾਂ ਦੀਆਂ ਗਲਤੀਆਂ ਜੋ ਤੁਹਾਨੂੰ ਦੱਸੀਆਂ। ਤੁਸੀਂ ਕਿਹੜੀ ਗਲਤੀ ਕਰ ਰਹੇ ਜੇ, ਕਮੈਂਟ ਕਰਕੇ ਜ਼ਰੂਰ ਦੱਸੋ। ਮੈਂ ਤੁਹਾਡੀ ਜਿੱਥੋਂ ਤੱਕ ਹੋ ਸਕੇ ਹੈਲਪ ਜ਼ਰੂਰ ਕਰਾਂਗਾ। ਬਾਕੀ ਮੇਰੇ ਵੀਰ ਭੈਣ ਭਰਾ, ਵੀਡੀਓ ਚੰਗੀ ਲੱਗੀ ਤਾਂ ਚੈਨਲ ਸਬਸਕ੍ਰਾਈਬ, ਵੀਡੀਓ ਲਾਈਕ ਜ਼ਰੂਰ ਕਰਕੇ ਜਾਇਓ। ਬਾਕੀ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ, ਤੁਹਾਡੀ ਹਰ ਤਰੀਕੇ ਨਾਲ ਮੈਂ ਹੈਲਪ ਕਰਾਂਗਾ। ਧੰਨਵਾਦ ਜੀ।